ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸਾਥੀਓ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਆਏ ਦਿਨ ਪੰਜਾਬ ਦੇ ਵਿੱਚ ਜਿਹੜੇ ਮਜ਼ਦੂਰ ਵਰਗ ਆ, ਐਸਸੀ ਵਰਗ ਆ, ਸ਼ਡਿਊਲ ਕਾਸਟ ਵਰਗ ਆ, ਉਹਨਾਂ ਦੇ ਨਾਲ ਜ਼ੁਲਮ ਧੱਕਾ ਹੁੰਦਾ ਰਹਿੰਦਾ। ਪਰ ਹਜੇ ਵੀ ਬਹੁਤ ਸਾਰੇ ਘੜਾਮ ਚੌਧਰੀ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ। ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਜਿਹੜਾ ਧੱਕਾ ਨਹੀਂ ਹੁੰਦਾ, ਹੋਰ ਸਟੇਟਾਂ ਦੇ ਵਿੱਚ ਹੁੰਦਾ, ਉੱਥੇ ਤੁਸੀਂ ਆਵਾਜ਼ ਬੁਲੰਦ ਨਹੀਂ ਕਰਦੇ। ਅਸੀਂ ਪੰਜਾਬ ਦੇ ਜੰਮੇ ਜਾਏ ਹਾਂ, ਪੰਜਾਬ ਦੇ ਮਜ਼ਦੂਰ ਵਰਗ ਨਾਲ ਅਸੀਂ ਸੰਬੰਧ ਰੱਖਦੇ ਹਾਂ, ਤਾਂ ਅਸੀਂ ਪੰਜਾਬ ਦੀ ਹੀ ਗੱਲ ਕਰਾਂਗੇ। ਸੋ ਇਸੇ ਤਰ੍ਹਾਂ ਹੀ Gurdaspur De Pind Rahimabad ਤੋਂ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ, ਜਿਹਦੇ ਵਿੱਚ ਕਿ ਇੱਕ ਮਜ਼ਦੂਰ ਪਰਿਵਾਰ ਕਿਸੇ ਜ਼ਿਮੀਂਦਾਰ ਦੇ ਟਰੈਕਟਰ ਦੇ ਉੱਪਰ, ਉਹਨਾਂ ਦੇ ਘਰ ਦੇ ਕੋਲ ਕੋਈ ਪਲਾਟ ਸੀ ਔਰ ਉਸ ਪਲਾਟ ਦੇ ਵਿੱਚ ਉਹ ਮਿੱਟੀ ਪਾ ਰਹੇ ਸੀ ਜ਼ਿਮੀਂਦਾਰਾਂ ਦੇ ਮੁੰਡੇ। ਤੁਹਾਨੂੰ ਪਤਾ ਹੀ ਆ ਫਿਰ ਉਹਨਾਂ ਕੋਲ ਜਿਹੜੇ ਵੱਡੇ ਐਂਪ ਲੱਗੇ ਹੁੰਦੇ ਆ। ਕਈ ਵਾਰ ਤਾਂ ਅਸੀਂ ਜਦੋਂ ਜਾਂਦੇ ਹਾਂ ਮੋਟਰਸਾਈਕਲਾਂ 'ਤੇ, ਤੇ ਅੱਗੇ ਇਹਨਾਂ ਦੀਆਂ ਟਰਾਲੀਆਂ ਟਰੈਕਟਰ ਜਾਂਦੇ ਹੁੰਦੇ ਆ, ਤੇ ਇਹ ਮਹਾਰਾਜਿਆਂ ਦੇ ਮੁੰਡਿਆਂ ਨੂੰ ਪਿੱਛੇ ਮੋਟਰਸਾਈਕਲਾਂ ਦੇ ਹਾਰਨ ਨਹੀਂ ਸੁਣਦੇ ਗੇ ਤੇ ਕਈ ਕਈ ਕਿਲੋਮੀਟਰ ਦੂਰ ਤੱਕ ਇਹ ਸਾਈਡ ਵੀ ਨਹੀਂ ਦਿੰਦੇ। ਸੋ ਜਦੋਂ ਇਹਨਾਂ ਨੇ ਇਹਨਾਂ ਦੇ ਪਲਾਟ ਦੇ ਕੋਲ ਮਿੱਟੀ ਪਾ ਰਹੇ ਟਰੈਕਟਰਾਂ ਦੇ ਉੱਪਰ ਜਿਹੜੇ ਅਸ਼ਲੀਲ ਗਾਣੇ ਹੈ ਨਾ ਉਹ ਲਾ ਰਹੇ ਸੀ, ਤਾਂ ਉਹਨਾਂ ਨੇ ਕਿਹਾ ਕਿ ਜਾਂ ਤਾਂ ਆਵਾਜ਼ ਘੱਟ ਕਰ ਲਓ ਤੇ ਜਾਂ ਵੀ ਉਸ ਤਰ੍ਹਾਂ ਦੇ ਗੀਤ ਨਾ ਲਾਓ ਜਿਹੜੇ ਕਿ ਧੀਆਂ ਭੈਣਾਂ ਦੇ ਹੈ ਨਾ ਵੀ ਗਲਤ ਅਸਰ ਪੈਂਦਾ, ਵੀ ਤੁਸੀਂ ਨਾ ਲਾਓ ਗੀਤ। ਤਾਂ ਇਸ ਗੱਲ ਦਾ ਉਹਨਾਂ ਨੇ ਗੁੱਸਾ ਮਨਾਇਆ ਤੇ ਉਹਨਾਂ ਨੇ ਜਵਾਬ ਵੀ ਦਿੱਤਾ, ਕਹਿੰਦੇ ਵੀ ਅਸੀਂ ਤਾਂ ਟਰੈਕਟਰ 'ਤੇ ਜਿਹੜਾ ਐਂਪ ਲਾਇਆ ਜਾਂ ਟਰੈਕਟਰ 'ਤੇ ਜਿਹੜਾ ਸਾਊਂਡ ਲਾਇਆ, ਪੈਸੇ ਲਾਏ ਆ, ਉਹ ਗੀਤ ਸੁਣਨ ਨੂੰ ਲਾਇਆ, ਉਹ ਇਸ ਕਰਕੇ ਥੋੜ੍ਹੀ ਲਾਇਆ ਵੀ ਅਸੀਂ ਆਵਾਜ਼ ਘੱਟ ਰੱਖਾਂਗੇ ਤੁਹਾਡੇ ਕਹਿਣ 'ਤੇ। ਤਾਂ ਉਸ ਨੌਜਵਾਨ ਨੇ ਜਿਹੜਾ ਆਪਣੇ ਹੋਰ ਸਾਥੀਆਂ ਨੂੰ ਫੋਨ ਲਾਇਆ ਤੇ ਉੱਥੇ ਜਿਹੜਾ ਲੜਾਈ ਦਾ ਮਾਹੌਲ ਬਣ ਗਿਆ। ਲੜਾਈ ਦੇ ਵਿੱਚ ਇਹਨਾਂ ਦੀ ਮਾਤਾ, ਜਿਹੜੇ ਨੌਜਵਾਨ ਜ਼ਖਮੀ ਹੋਇਆ, ਰਹੀਮਾਬਾਦ ਦੀ ਮਾਤਾ ਹਰਜੀਤ ਕੌਰ ਜੀ ਸੀਗੇ, ਉਹਨਾਂ ਦੇ ਉੱਪਰ ਜਿਹੜੀ ਟਰੈਕਟਰ ਦੀ ਫੇਟ ਵੱਜਦੀ ਹੈ ਤੇ ਮਾਤਾ ਜੀ ਡਿੱਗ ਪੈਂਦੇ ਆ। ਪਰ ਜਿਹੜਾ ਉਹ ਨਿਰਦਈ ਬੰਦਾ ਸੀ, ਜਿਹੜਾ ਉਹ ਨੌਜਵਾਨ ਸੀ ਜਿਹੜੇ ਨੇ ਟਰੈਕਟਰ ਦੇ ਉੱਪਰ ਗੀਤ ਲਾਏ ਹੋਏ ਸੀ, ਉਸਨੇ ਇਹ ਨਹੀਂ ਦੇਖਿਆ ਵੀ ਚਲੋ ਬਜ਼ੁਰਗ ਔਰਤ ਆ, ਡਿੱਗ ਗਈ ਆ, ਚਲੋ ਕਈ ਵਾਰੀ ਹੋ ਜਾਂਦੀ ਆ ਲੜਾਈ ਹੈ ਨਾ, ਕਈ ਵਾਰੀ ਮਸਲੇ ਉਲਝ ਜਾਂਦੇ ਆ, ਤਾਂ ਚਲੋ ਬੰਦਾ ਤਰਸ ਕਰਦਾ ਕਿ ਸਭ ਮੇਰੀ ਮਾਂ ਵਰਗੀ ਆ। ਪਰ ਉਸ ਨਿਰਦਈ ਬੰਦੇ ਨੇ, ਉਸ ਜ਼ਾਲਮ ਇਨਸਾਨ ਨੇ ਵਾਰ-ਵਾਰ ਟਰੈਕਟਰ ਨੂੰ ਮੋੜ-ਮੋੜ ਕੇ ਉੱਪਰ ਉਸ ਔਰਤ ਦੇ ਉੱਪਰ ਚੜ੍ਹਾਇਆ ਔਰ ਜਦੋਂ ਉਹਨਾਂ ਦੇ ਬੇਟੇ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਦੀਆਂ ਵੀ ਜਿਹੜੀਆਂ ਦੋਵੇਂ ਲੱਤਾਂ ਉਹ ਟੁੱਟ ਗਈਆਂ ਔਰ ਜੇਰੇ ਇਲਾਜ ਉਹ ਹਸਪਤਾਲ ਦੇ ਵਿੱਚ ਦਾਖਲ ਆ। ਸੋ ਸਾਥੀਓ, ਤੁਸੀਂ ਦੇਖੋ ਵੀ ਕਿਸ ਤਰ੍ਹਾਂ ਦੇ ਹਾਲਾਤ ਇਸ ਪੰਜਾਬ ਦੇ ਵਿੱਚ, ਜਿੱਥੇ ਕਿ ਸਿੱਖਾਂ ਦੀ ਧਰਤੀ ਕਿਹਾ ਜਾਂਦਾ, ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਔਰ ਸਿੱਖਾਂ ਦੀ ਬਹੁਤ ਵੱਡੀ ਗਿਣਤੀ ਹੈ ਪੰਜਾਬ ਦੇ ਵਿੱਚ, ਤੁਸੀਂ ਸਾਰੇ ਜਾਣਦੇ ਹੋ। ਮਤਲਬ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ ਪੈਦਾ ਹੋ ਚੁੱਕੇ ਨੇ ਪੰਜਾਬ ਦੇ ਵਿੱਚ। ਤੁਸੀਂ ਕਦੇ ਦੇਖਿਆ ਕਿ ਕਿਸੇ ਮਜ਼ਦੂਰ ਵਰਗ ਦੇ, ਕਿਸੇ ਐਸਸੀ ਵਰਗ ਦੇ ਕਿਸੇ ਇਨਸਾਨ ਨੇ ਇਸ ਤਰ੍ਹਾਂ ਕਰਕੇ ਟਰੈਕਟਰ ਪਿੱਛੇ ਮੋੜ-ਮੋੜ ਕੇ ਕਿਸੇ ਇਨਸਾਨ ਦੇ ਉੱਪਰ ਚੜ੍ਹਾਇਆ ਹੋਵੇ? ਕਿਉਂਕਿ ਬਹੁਤ ਸਾਰੇ ਲੋਕ ਕਮੈਂਟ ਕਰਦੇ ਆ ਕਿ ਲੜਾਈ ਤਾਂ ਹੋ ਹੀ ਜਾਂਦੀ ਆ, ਇਹਦੇ ਵਿੱਚ ਐਟਰੋਸਿਟੀ ਕਿੱਥੋਂ ਆ ਗਈ, ਇਹਦੇ ਵਿੱਚ ਐਸਸੀ ਐਸਟੀ ਦੀ ਗੱਲ ਕਿੱਧਰੋਂ ਆ ਗਈ? ਤੁਸੀਂ ਦੱਸੋ ਕਿ ਕਦੇ ਹੋਇਆ ਵੀ ਇਸ ਤਰ੍ਹਾਂ ਕਿਸੇ ਜਿਹੜਾ ਮਜ਼ਦੂਰ ਸਮਾਜ ਦੇ ਨੌਜਵਾਨ ਨੇ ਕਿਸੇ ਉੱਚੀ ਜਾਤ ਦੀ ਕਿਸੇ ਔਰਤ ਦੇ ਉੱਪਰ ਟਰੈਕਟਰ ਮੋੜ ਮੋੜ ਕੇ ਚੜ੍ਹਾਇਆ ਹੋਵੇ। ਸੋ ਤੁਸੀਂ ਇਸ ਘਟਨਾ ਨੂੰ ਕਿਵੇਂ ਦੇਖਦੇ ਆ, ਆਪਦੇ ਕਮੈਂਟ ਬਾਕਸ ਦੇ ਵਿੱਚ ਜਵਾਬ ਜ਼ਰੂਰ ਦਿਓ। ਤੇ ਸਾਡਾ ਨੰਬਰ ਜਿਹੜਾ ਉਹ ਚੈਨਲ ਦੇ ਅਬਾਊਟ ਦੇ ਵਿੱਚ ਹੁੰਦਾ, ਕੋਈ ਤੁਸੀਂ ਕਿਸੇ ਤਰ੍ਹਾਂ ਦੀ ਗੱਲਬਾਤ ਸਾਡੇ ਨਾਲ ਕਰਨੀ ਹੈ ਤਾਂ ਉਹ ਕਰ ਸਕਦੇ ਹੋ। ਔਰ ਪਰਿਵਾਰ ਨੇ ਇਸ ਮਸਲੇ ਦੇ ਉੱਪਰ ਆਪਣੇ ਕੀ ਬਿਆਨ ਦਿੱਤੇ ਆ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ, ਔਰ ਪ੍ਰਸ਼ਾਸਨ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਇਹ ਬਹੁਤ ਹੀ ਮਾੜੀ ਘਟਨਾ ਹੋਈ ਆ ਸਾਥੀਓ। ਜਦੋਂ ਇਸ ਘਟਨਾ ਬਾਰੇ ਸੋਚਦੇ ਆ ਜਾਂ ਸੁਣਦੇ ਆ ਤਾਂ ਰੌਂਗਟੇ ਖੜ੍ਹੇ ਹੋ ਜਾਂਦੇ ਆ। ਸੋ ਸਾਥੀਓ, ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ। ਜਿਹੜੇ ਲੋਕ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਮਜ਼ਦੂਰਾਂ ਨਾਲ, SC ST ਨਾਲ, OBC ਨਾਲ ਜਿਹੜਾ ਧੱਕਾ ਨਹੀਂ ਹੁੰਦਾ, ਉਹਨਾਂ ਲਈ ਇਹ ਉਦਾਹਰਨ ਆ। ਸੋ ਇਹ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਕਿ ਪਰਿਵਾਰ ਨੂੰ ਜਿਹੜਾ ਜਲਦੀ ਤੋਂ ਜਲਦੀ ਇਨਸਾਫ ਉਹ ਜਿਹੜਾ ਮਿਲ ਸਕੇ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਉੱਚੇ ਨਾਲ ਲਾ, ਕਹਿੰਦਾ ਜੋ ਕਰਨਾ ਕਰ ਲਾ, ਅਸੀਂ ਉੱਚੇ ਫਿਰ ਡੈਕ ਤੇ ਗਾਣੇ ਵਜਾਉਣੇ। ਕਹਿੰਦਾ ਉਹਨਾਂ ਗਾੜੀ ਤੇ ਇੱਟ ਮਾਰੀ, ਧੱਕਾ ਮਾਰ ਕੇ ਸੁੱਟਤਾ ਉਹਨੂੰ। ਅਸੀਂ ਉਹਨੂੰ ਘਰ ਖਿੱਚ ਕੇ ਲਿਆਏ, ਅਸੀਂ ਉਹਨਾਂ ਨੂੰ ਨਹੀਂ ਪੁੱਛਿਆ। ਉਹਨੇ ਟਰਾਲੀ ਦੇ ਕੇ ਥੱਲੇ, ਉੱਪਰ ਥੱਲੇ ਦੇ ਦੇ ਕੇ ਮਾਰੇ ਉਹਨਾਂ ਨੇ। ਮੈਂ ਨਾਲ ਖਿੱਚਦੀ ਤੇ ਥੱਲੇ ਉਹਨੂੰ ਵੀ ਮਾਰ ਸਕਦਾ ਸੀ। ਮੈਂ ਉਹਨੂੰ ਕੰਧ ਨਾਲ ਲਾ ਲਿਆ ਘੁੱਟ ਕੇ, ਨਹੀਂ ਤੇ ਮੈਨੂੰ ਵੀ ਲੈ ਗਏ ਨਾਲ। ਤੇ ਮਾਤਾ ਮੇਰੇ ਪਿੱਛੇ ਤਰਸਣ ਡਈ, ਮੈਂ ਨਹੀਂ ਵੇਖ ਕੇ ਮੇਰੀ ਮਾਤਾ ਦੇ ਪਿੱਛੇ ਤਰਸ ਦੀ ਜਾਨ ਨਿਕਲਣ ਡਈ ਆ। ਮੈਂ ਤੇ ਪੁੱਤ ਨੂੰ ਸਾਂਭਦੀ ਰਹੀ, ਉਹਦੀ ਚਰਬੀ ਨਿਕਲ ਗਈ ਮਰ ਕੇ।
ਅਸੀਂ ਆਪ ਵੇਖਿਆ।
ਤਿੰਨ ਵਾਰੀ ਉਹਦੇ ਪਲਟੀਆਂ ਪਾਈਆਂ ਉਹਦੀਆਂ।
ਹਾਂਜੀ, ਮੈਂ ਉੱਥੇ ਹਾਂ।
ਤਿੰਨ ਵਾਰੀ ਦੀ ਬਾਜ਼ੀਆਂ ਪਾ ਪਾ ਕੇ ਮਾਰਿਆ ਉਹਨੂੰ।
ਏਦਾਂ ਪਹਿਲਾਂ ਟਰੈਕਟਰ ਸਿੱਧਾ ਲਿਆਂਦਾ ਵਾ, ਫੇਰ ਉੱਤੇ ਦਿੱਤਾ, ਫੇਰ ਐਨੂੰ ਕੇ ਮਾਰਿਆ।
ਬੈਕ ਕਰਕੇ ਮਾਰਿਆ।
ਠੀਕ ਹੈ।
ਅਸੀਂ 10:30 ਵਜੇ ਦੀ ਗੱਲ ਆ, ਉੱਥੇ ਮਿੱਟੀ ਪੈ ਰਹੀ ਸੀ ਲਾਗੇ ਪਲਾਂਟ ਦੇ ਵਿੱਚ, ਜੋ ਕਿ ਨਵੀਆਂ ਨੀਹਾਂ ਪੁੱਟੀਆਂ ਸੀ, ਧਰੀਆਂ ਸੀ ਉਹਨਾਂ ਨੇ, ਤੇ ਉੱਥੇ ਮੁੰਡੇ ਜੋ ਕਿ ਬੜੀ ਹੁੱਲੜਬਾਜ਼ੀ ਕਰ ਰਹੇ ਸੀ ਤੇ ਰਾਤ ਉਹਨਾਂ ਨੇ 10 ਵਜੇ ਗੰਦੇ ਗਾਣੇ ਲਾਏ ਸੀ। ਗੰਦੇ ਗਾਣੇ ਲਾਏ ਸੀ ਤੇ ਸਾਡਾ ਨਜ਼ਦੀਕ ਹੀ ਚਾਚੇ ਦਾ ਘਰ ਆ, ਜਿੱਥੇ ਉਹਨਾਂ ਦੀ ਇੱਕ ਜਵਾਨ ਬੇਟੀ ਆ ਤੇ ਨੂੰਹ ਆ ਰਹਿੰਦੇ ਨੇ, ਤੇ ਉਹਨਾਂ ਨੇ ਉਹਨਾਂ ਨੂੰ ਯਾਨੀ ਕਿ ਡੱਕਣ ਦੀ ਕੋਸ਼ਿਸ਼ ਕੀਤੀ ਵੀ ਗੰਦੇ ਗਾਣੇ ਨਾ ਲਾਓ, ਤੇ ਇਸੇ ਵਜ੍ਹਾ ਦੇ ਵਿੱਚ ਉਹਨਾਂ ਨੇ ਕੀ ਕੀਤਾ ਵੀ ਸਾਡੇ ਤੇ ਟਰੈਕਟਰ ਚੜ੍ਹਾ ਦਿੱਤਾ ਤੇ ਮੈਨੂੰ ਤੇ ਮੇਰੀ ਮਾਤਾ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ, ਪਰ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਬਚਾਅ ਹੋ ਗਿਆ ਤੇ ਮਾਤਾ ਦੀ ਡੈਥ ਹੋ ਗਈ। ਮੇਰੇ ਸਰ ਲੱਤ ਤੇ ਲੱਗੀ ਜੀ। ਸਰ, ਬੰਦੇ ਤੇ ਇੱਕ ਮੁੰਡਾ ਮਗਰਾੜ ਤੇ ਜਿਹੜਾ ਬੈਠਾ ਹੈ, ਉਹ ਸਾਡੇ ਪਿੰਡ ਦਾ ਹੈ, ਬਾਕੀ ਮੈਨੂੰ ਉਹ ਮੁੰਡੇ ਦਾ ਨਹੀਂ ਪਤਾ ਜਿਹੜਾ ਟਰੈਕਟਰ ਚਲਾ ਰਿਹਾ। ਮਿੱਟੀ ਸਾਡੇ ਚਾਚਾ ਜੀ ਦੇ ਘਰ ਦੇ ਨਜ਼ਦੀਕ ਹੀ ਪਲਾਟ, ਉੱਥੇ ਪਾ ਰਹੇ ਸੀ।
ਇਹ ਜੀ ਉੱਥੇ ਇੱਕ ਅਜੀਤ ਸਿੰਘ ਦਾ ਪਲਾਟ ਹੈ ਰਹੀਮਾਬਾਦ ਦੇ ਵਿੱਚ, ਤੇ ਕੱਲ 10:30, 11 ਵਜੇ ਦੇ ਕਰੀਬ ਇਨਸੀਡੈਂਟ ਹੋਇਆ ਸੀਗਾ। ਟਰੈਕਟਰ ਸੀਗਾ ਇੱਕ, ਟਰੈਕਟਰ ਤੇ ਉਹਨੂੰ ਚਲਾ ਰਿਹਾ ਸੀਗਾ ਵਿਜੇਪਾਲ ਸਿੰਘ। ਵਿਜੇਪਾਲ ਸਿੰਘ ਦਾ ਚਲਾ ਰਿਹਾ ਸੀ ਤੇ ਉਹਨੇ ਇੱਕ ਲੇਡੀ ਦਾ ਉੱਥੋਂ ਦੀ, ਹਰਜੀਤ ਕੌਰ, ਉਮਰ 60 ਸਾਲ, ਉਹ ਟਰੈਕਟਰ ਉਹਨੇ ਉਹ ਉੱਥੋਂ ਦੀ ਚੜ੍ਹਾ ਦਿੱਤਾ ਹੈ। ਸਿਰਫ ਇੱਕ ਡੈਕ ਦਾ ਰੌਲਾ ਸੀਗਾ, ਕਿਤੇ ਉਹ ਪਲਾਟ 'ਚ ਮਿੱਟੀ ਪੈ ਰਹੀ ਸੀ ਜਿੱਥੇ, ਤੇ ਇਹਨਾਂ ਨੇ ਹਰਜੀਤ ਕੌਰ ਦੇ ਲੜਕੇ ਨਿਸ਼ਾਨ ਸਿੰਘ ਨੇ ਤੇ ਜਿਹੜੇ ਇਹਨਾਂ ਦੇ ਸਮਰਥਕ, ਉਹਨਾਂ ਨੇ ਕਿਹਾ ਵੀ ਜਿਹੜੀ ਇਹਦੇ 'ਚ ਆਪਣਾ ਡੈਕ ਦੀ ਆਵਾਜ਼ ਆ, ਉਹ ਸਾਊਂਡ ਘੱਟ ਕਰ ਲਓ। ਲੇਕਿਨ ਉਹਨਾਂ ਨੇ ਇਹ ਗੱਲ ਦਾ ਬੁਰਾ ਮਨਾਇਆ ਵੀ ਅਸੀਂ ਤੇ ਟਰੈਕਟਰ ਤੇ ਪੈਸੇ ਖਰਚੇ ਆ ਤੇ ਅਸੀਂ ਇਸ ਕਰਕੇ ਨਹੀਂ ਖਰਚੇ ਵੀ ਇਹ ਸਾਊਂਡ ਘੱਟ ਕਰੀਏ।
ਉਹ ਇਹਨਾਂ ਦੀ ਗੱਲ ਤੋਂ ਲੈ ਕੇ ਆਪਸ ਵਿੱਚ ਮਾੜੀ ਮੋਟੀ ਨੋਕ ਝੋਕ ਹੋ ਗਈ ਤੇ ਜਿਹੜੇ ਉੱਥੇ ਪਲਾਟ ਦੇ ਵਿੱਚ ਹੋਰ ਵੀ ਦੋ ਟਰੈਕਟਰ ਵਾਲੇ ਖਲੋਤੇ ਨੇ, ਮਿੱਟੀ ਪਾ ਰਹੇ ਸੀ ਰਾਤ ਕਰੀਬ 11 ਵਜੇ ਦੇ ਲਗਭਗ। ਉਹਨਾਂ ਨੇ ਆਪਣੇ ਤੀਸਰੇ ਸਾਥੀ ਨੂੰ ਕਹਿ ਦਿੱਤਾ ਵੀ ਅੱਜ ਇਹ ਜਿਹੜੀ ਲੇਡੀਜ਼ ਆ, ਆਪਣਾ ਜਿਹੜਾ ਨਿਸ਼ਾਨ ਸਿੰਘ ਆ ਤੇ ਜਿਹੜਾ ਇਹਦਾ ਕੋਈ ਬਚ ਕੇ ਨਾ ਜਾਵੇ ਇਹਨਾਂ ਦੇ ਪਰਿਵਾਰ ਨਾਲ। ਤੇ ਇਹ ਉਧਰੋਂ ਪਿੰਡ ਰਹੀਮਾਬਾਦ ਵਾਲੀ ਸਾਈਡ ਤੋਂ ਆਏ ਆ ਤੇ ਇਹਨਾਂ ਨੇ ਜਿਹੜਾ ਹੈਗਾ ਲੇਡੀਜ਼ ਦੇ ਉੱਤੇ ਜਿਹੜਾ ਚੜਾ ਦਿੱਤਾ ਵਾ ਟਰੈਕਟਰ, ਜਿਹਦੇ ਨਾਲ ਲੇਡੀ ਹਰਜੀਤ ਕੌਰ ਦੀ ਆ ਜਿਹੜੀ ਮੌਕੇ ਤੇ ਮੌਤ ਹੋ ਗਈ ਆ ਤੇ ਉਹਦਾ ਲੜਕਾ ਨਿਸ਼ਾਨ ਸਿੰਘ ਆ ਜਿਹੜਾ ਉਹ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਜੇਰੇ ਇਲਾਜ ਆ, ਜਿਹਦਾ ਅੱਜ ਅਸੀਂ ਆਪਣਾ ਬਿਆਨ ਲੈਣ ਆਏ ਆ ਤੇ ਬਿਆਨ ਲੈ ਕੇ ਜਿਹੜਾ ਅਕਿਊਜ਼ਡ ਪਰਸਨ ਆ, ਉਹਨਾਂ ਤੇ 302 ਦੇ ਰਿਗਾਰਡਿੰਗ ਅੱਜ ਕੇਸ ਜਿਹੜਾ FIR lodge ਕਰਤੀ ਆ।